ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਟੇਸਟੀ gulab jamun ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੁਸੀਂ ਵੇਖ ਹੀ ਸਕਦੇ ਹੋ ਕਿ ਕਿੰਨੇ ਵਧੀਆ gulab jamun ਬਣ ਕੇ ਤਿਆਰ ਹੋਏ ਆ, ਬਿਲਕੁਲ ਬਾਜ਼ਾਰ ਵਰਗੇ gulab jamun ਬਣ ਕੇ ਤਿਆਰ ਹੋਏ ਆ। ਤੇ ਆਓ ਹੁਣ ਰੈਸਪੀ ਸ਼ੁਰੂ ਕਰਦੇ ਹਾਂ। ਇਹਦੇ ਲਈ ਹੁਣ ਆਪਾਂ ਇੱਕ ਫਰਾਈ ਪੈਨ ਵਿੱਚ ਡੇਢ ਕੱਪ ਪਾਣੀ ਪਾ ਕੇ ਗਰਮ ਰੱਖਾਂਗੇ। ਇੱਕ ਕੱਪ ਅਸੀਂ ਇਹਦੇ ਵਿੱਚ ਚੀਨੀ ਪਾਵਾਂਗੇ। ਤੁਸੀਂ ਕਿਸੇ ਵੀ ਕਟੋਰੀ ਜਾਂ ਕਿਸੇ ਵੀ ਕੱਪ ਦਾ ਨਾਪ ਲੈ ਸਕਦੇ ਜੀ। ਹੁਣ ਇਹਨੂੰ ਬੋਇਲ ਹੋਣ ਤੱਕ ਚੰਗੀ ਤਰ੍ਹਾਂ ਪਕਾਵਾਂਗੇ। ਜਿਵੇਂ ਇਹ ਬੋਇਲ ਹੋਣਾ ਸ਼ੁਰੂ ਹੋਏਗਾ, ਇਹਦੇ ਵਿੱਚ ਤਿੰਨ ਚਾਰ ਹਰੀਆਂ ਇਲਾਚੀਆਂ ਬਰੀਕ ਪੀਸ ਕੇ ਪਾ ਦਾਂਗੇ, ਥੋੜੇ ਜਿਹਾ ਕੇਸਰ ਪਾ ਦਾਂਗੇ। ਕੇਸਰ ਪਾਉਣ ਨਾਲ ਚਾਸ਼ਨੀ ਦਾ ਕਲਰ ਬਹੁਤ ਹੀ ਵਧੀਆ ਆਉਂਦਾ ਹੈ। ਜਦ ਤੱਕ ਚਾਸ਼ਨੀ ਬੋਇਲ ਹੁੰਦੀ ਹੈ, ਅਸੀਂ ਇੱਥੇ ਅੱਠ ਬ੍ਰੈਡ ਸਲਾਈਸ ਲੈ ਲਾਂਗੇ। ਇਹਨਾਂ ਦੇ ਕਿਨਾਰੇ ਰਿਮੂਵ ਕਰ ਦਾਂਗੇ। ਸਾਰੇ ਹੀ ਬ੍ਰੈਡ ਸਲਾਈਸ ਦੇ ਕਿਨਾਰੇ ਉਤਾਰ ਕੇ ਇਹਨਾਂ ਨੂੰ ਰੱਖਦੇ ਜਾਵਾਂਗੇ। ਸਾਰੇ ਬ੍ਰੈਡ ਸਲਾਈਸ ਦੇ ਮੈਂ ਕਿਨਾਰੇ ਰਿਮੂਵ ਕਰਤੇ ਆ। ਤੇ ਹੁਣ ਅਸੀਂ ਇੱਕ ਮਿਕਸੀ ਦਾ ਕੱਪ ਲੈ ਲਾਂਗੇ। ਬ੍ਰੈਡ ਦੇ ਛੋਟੇ-ਛੋਟੇ ਟੁਕੜੇ ਕਰਕੇ ਅਸੀਂ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਬਿਲਕੁਲ ਬਰੀਕ ਪੀਸ ਲਾਂਗੇ। ਸਾਰੇ ਹੀ ਬ੍ਰੈਡ ਨੂੰ ਮੈਂ ਪੀਸ ਕੇ ਰੱਖ ਲਿਆ ਏ। ਤੇ ਹੁਣ ਅਸੀਂ ਇਹਦੇ ਵਿੱਚ ਤਿੰਨ ਚਮਚ ਸੁੱਕਾ ਦੁੱਧ ਪਾ ਦਾਂਗੇ। ਸੁੱਕਾ ਦੁੱਧ ਪਾਉਣ ਨਾਲ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਤੇ ਇਹਨਾਂ ਦਾ ਟੇਸਟ ਬਹੁਤ ਹੀ ਵਧੀਆ ਬਣਦਾ ਏ। ਇੱਕ ਚਮਚ ਅਸੀਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਥੋੜਾ ਥੋੜਾ ਕਰਕੇ ਦੁੱਧ ਪਾਵਾਂਗੇ। ਛੇ ਤੋਂ ਸੱਤ ਚਮਚ ਦੇ ਕਰੀਬ ਅਸੀਂ ਇਹਦੇ ਵਿੱਚ ਦੁੱਧ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਲ-ਮਲ ਕੇ ਇਹਦਾ ਇੱਕ ਵਧੀਆ ਡੋ ਤਿਆਰ ਕਰ ਲਾਂਗੇ। ਦੁੱਧ ਜਿਹੜਾ ਇਹ ਰੂਮ ਟੈਂਪਰੇਚਰ ਤੇ ਪਿਆ ਹੋਇਆ ਹੋਣਾ ਚਾਹੀਦਾ ਹੈ। ਤੇ ਜਿੰਨਾ ਸਾਡਾ ਇਹ ਡੋ ਵਧੀਆ ਮਲ ਕੇ ਤਿਆਰ ਹੋਏਗਾ, ਓਨੇ ਹੀ ਸਾਡੇ gulab jamun ਜਿਹੜੇ ਉਹ ਵਧੀਆ ਤਿਆਰ ਹੋਣਗੇ, ਸੌਫਟ ਤਿਆਰ ਹੋਣਗੇ।
ਥੋੜਾ ਥੋੜਾ ਕਰਕੇ ਅਸੀਂ ਇਹਦੇ ਵਿੱਚ ਦੁੱਧ ਪਾਵਾਂਗੇ ਤਾਂ ਕਿ ਇਹ ਜ਼ਿਆਦਾ ਪਤਲਾ ਨਾ ਹੋ ਜਾਏ, ਨਾ ਹੀ ਇਹ ਜ਼ਿਆਦਾ ਨਰਮ ਹੋਣਾ ਚਾਹੀਦਾ ਹੈ ਤੇ ਨਾ ਹੀ ਜ਼ਿਆਦਾ ਸਖਤ ਹੋਣਾ ਚਾਹੀਦਾ ਹੈ। ਚੰਗੀ ਤਰ੍ਹਾਂ ਹੁਣ ਅਸੀਂ ਇਹਨੂੰ ਪੰਜ ਤੋਂ ਛੇ ਮਿੰਟ ਲਈ ਮਲ ਲਾਂਗੇ। ਡੋ ਨੂੰ ਹੁਣ ਮੈਂ ਵਧੀਆ ਤਰ੍ਹਾਂ ਮਲ ਲਿਆ ਏ ਤੇ ਹੁਣ ਅਸੀਂ ਇੱਕ ਪਲੇਟ ਲੈ ਲਾਂਗੇ। ਹੁਣ ਅਸੀਂ ਇਹਨੂੰ ਛੋਟੇ-ਛੋਟੇ ਪੋਰਸ਼ਨ ਵਿੱਚ ਤੋੜ ਕੇ ਰੱਖਦੇ ਜਾਵਾਂਗੇ। ਤੁਸੀਂ ਇਹਨੂੰ ਚਾਕੂ ਦੀ ਹੈਲਪ ਨਾਲ ਵੀ ਕੱਟ ਸਕਦੇ ਜੇ। ਤੇ ਹੁਣ ਅਸੀਂ ਇਹਨਾਂ ਦੀਆਂ ਛੋਟੀਆਂ-ਛੋਟੀਆਂ ਬਾਲਸ ਬਣਾ ਕੇ ਤਿਆਰ ਕਰ ਲਾਂਗੇ। ਬਸ ਇਸੇ ਤਰ੍ਹਾਂ ਹੀ ਬਾਕੀ ਦੇ ਵੀ ਸਾਰੇ ਬਾਲਸ ਤਿਆਰ ਕਰਕੇ ਰੱਖ ਲਾਂਗੇ। ਸਾਰੀਆਂ ਬਾਲਸ ਨੂੰ ਮੈਂ ਤਿਆਰ ਕਰ ਲਿਆ ਏ। ਤੇ ਹੁਣ ਇੱਧਰ ਸਾਡੀ ਚਾਸ਼ਨੀ ਵੀ ਬਣ ਕੇ ਤਿਆਰ ਹੋ ਗਈ ਏ। ਇਹਨੂੰ ਵੀ ਇੱਕ ਵਾਰ ਚੈੱਕ ਕਰਦੇ ਹਾਂ। ਇਹਨੂੰ ਅਸੀਂ ਚਾਰ ਤੋਂ ਪੰਜ ਮਿੰਟ ਲਈ ਪਕਾਵਾਂਗੇ। ਓਨੀ ਦੇਰ ਤੱਕ ਪਕਾਵਾਂਗੇ ਜਦ ਤੱਕ ਇਹ ਇਹ 'ਚ ਥੋੜੀ ਸ਼ਾਈਨਿੰਗ ਨਹੀਂ ਆ ਜਾਂਦੀ ਤੇ ਇਹ ਥੋੜੀ ਗਰੀਸੀ ਨਹੀਂ ਹੋ ਜਾਂਦੀ। ਦੇਖੋ, ਹੱਥਾਂ ਤੇ ਅਸੀਂ ਇਦਾਂ ਚੈੱਕ ਕਰ ਲਾਂਗੇ, ਥੋੜੀ ਹੁਣ ਇਹਦੀ ਸ਼ਾਈਨਿੰਗ ਆ ਗਈ ਹੈ। ਤੇ ਹੁਣ ਅਸੀਂ ਚਾਸ਼ਨੀ ਨੂੰ ਇੱਕ ਸਾਈਡ ਤੇ ਰੱਖ ਲਾਂਗੇ। ਹੁਣ ਅਸੀਂ ਇੱਕ ਕੜਾਈ ਵਿੱਚ ਤੇਲ ਪਾ ਕੇ ਤੇਲ ਗਰਮ ਰੱਖਾਂਗੇ। ਤੇਲ ਨੂੰ ਪਹਿਲੇ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ, ਉਹਦੇ ਬਾਅਦ ਮੀਡੀਅਮ ਜਿਹੀ ਹੀਟ ਤੇ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਇੱਕ ਇੱਕ ਕਰਕੇ gulab ਜਾਮੁਨ ਵਿੱਚ ਪਾਉਂਦੇ ਜਾਵਾਂਗੇ। ਅੱਧੇ gulab ਜਾਮੁਨ ਅਸੀਂ ਪਹਿਲੇ ਫਰਾਈ ਕਰਾਂਗੇ, ਅੱਧੇ gulab ਜਾਮੁਨ ਅਸੀਂ ਬਾਅਦ ਚੋਂ ਫਰਾਈ ਕਰਾਂਗੇ। ਇੱਕ ਚਮਚ ਦੀ ਹੈਲਪ ਨਾਲ ਅਸੀਂ ਇਹਨਾਂ ਨੂੰ ਹਿਲਾਵਾਂਗੇ ਤਾਂ ਕਿ ਇਹ ਸਾਰੀਆਂ ਸਾਈਡਾਂ ਤੋਂ ਵਧੀਆ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਪੱਕ ਜੇ। ਤੇ ਇਹਦੇ ਜਿਹੜਾ ਸੇਕ ਹੈ, ਨਾ ਹੀ ਤੇ ਬਹੁਤ ਜ਼ਿਆਦਾ ਹੋਣਾ ਚਾਹੀਦਾ ਹੈ ਤੇ ਨਾ ਹੀ ਅਸੀਂ ਬਿਲਕੁਲ ਸਲੋ ਫਲੇਮ ਤੇ ਅਸੀਂ ਇਹਨਾਂ ਨੂੰ ਪਕਾਵਾਂਗੇ, ਨਹੀਂ ਤੇ ਬਾਹਰੋਂ ਇਹ ਜ਼ਿਆਦਾ ਹਾਰਡ ਹੋ ਜਾਂਦੇ ਆ। ਸਾਰੇ ਪਾਸਿਆਂ ਤੋਂ ਚੰਗੀ ਤਰ੍ਹਾਂ ਮੈਂ ਇਹਨਾਂ ਨੂੰ ਫਰਾਈ ਕਰ ਲਿਆ ਏ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਦੇਖੋ ਕਿੰਨਾ ਵਧੀਆ ਇਹਨਾਂ ਦਾ ਰੰਗ ਬਣਿਆ ਏ।
ਇਸੇ ਤਰ੍ਹਾਂ ਹੀ ਬਾਕੀ ਦੇ gulab jamun ਵੀ ਫਰਾਈ ਕਰ ਲਾਂਗੇ। ਚਾਸ਼ਨੀ ਨੂੰ ਹੁਣ ਅਸੀਂ ਨੀਚੇ ਉਤਾਰ ਕੇ ਰੱਖ ਲਿਆ ਏ ਤੇ ਸਾਰੇ gulab jamun ਅਸੀਂ ਇੱਕ ਇੱਕ ਕਰਕੇ ਚਾਸ਼ਨੀ 'ਚ ਪਾਉਂਦੇ ਜਾਵਾਂਗੇ। ਚਾਸ਼ਨੀ ਜਿਹੜੀ ਹੈ ਇਹ ਥੋੜੀ ਗਰਮ ਹੋਣੀ ਚਾਹੀਦੀ ਹੈ, ਜ਼ਿਆਦਾ ਠੰਡੀ ਨਹੀਂ ਕਰਨੀ ਤੇ ਨਾ ਹੀ ਇਹ ਜ਼ਿਆਦਾ ਗਰਮ ਹੋਣੀ ਚਾਹੀਦੀ ਹੈ। ਇਹਨੂੰ ਉੱਪਰੋਂ ਢੱਕ ਕੇ ਦੋ ਘੰਟੇ ਲਈ ਅਸੀਂ ਇਦਾਂ ਹੀ ਰੱਖ ਦਵਾਂਗੇ। Gulab jamun ਨੂੰ ਰੱਖੇ ਹੋਏ ਹੁਣ ਦੋ ਘੰਟੇ ਹੋ ਗਏ ਆ, ਚੈੱਕ ਕਰਦੇ ਆ ਇੱਕ ਵਾਰ। ਦੇਖੋ ਕਿੰਨੇ ਵਧੀਆ gulab jamun ਬਣ ਗਏ ਆ ਤੇ ਇਹਨਾਂ ਦਾ ਸਾਈਜ਼ ਵੀ ਹੁਣ ਕਾਫੀ ਵੱਡਾ ਹੋ ਗਿਆ ਏ। ਹੁਣ ਅਸੀਂ ਇਹਨਾਂ ਨੂੰ ਇੱਕ ਬਾਉਲ 'ਚ ਕੱਢ ਲਾਂਗੇ। ਇਹਨਾਂ ਦੇ ਉੱਪਰ ਹੁਣ ਥੋੜੀ ਚਾਸ਼ਨੀ ਪਾ ਦਾਂਗੇ। ਤੇ ਇਹਨਾਂ ਨੂੰ ਗਾਰਨਿਸ਼ ਕਰਨ ਲਈ ਥੋੜੇ ਜਿਹੇ ਬਦਾਮ ਤੇ ਇਹਨਾਂ ਉੱਪਰ ਪਿਸਤਾ ਲਗਾ ਲਾਂਗੇ। ਤੇ ਜਦੋਂ ਅਸੀਂ ਇਹਨਾਂ ਨੂੰ Serve ਕਰਾਂਗੇ, ਇਹਨਾਂ ਨੂੰ ਮਾਈਕ੍ਰੋਵੇਵ 'ਚ ਥੋੜੀ ਦੇਰ ਲਈ ਗਰਮ ਕਰ ਲਾਂਗੇ, ਉਹਦੇ ਬਾਅਦ ਅਸੀਂ ਇਹਨਾਂ ਨੂੰ Serve ਕਰਾਂਗੇ। ਦੇਖੋ ਕਿੰਨੇ ਵਧੀਆ gulab jamun ਬਣ ਕੇ ਤਿਆਰ ਹੋਏ ਆ। ਅੰਦਰ ਤੱਕ ਬਿਲਕੁਲ ਇਹਨਾਂ ਦੀ ਚਾਸ਼ਨੀ ਚਲੀ ਗਈ ਆ ਤੇ ਬਹੁਤ ਹੀ ਸੌਫਟ ਬਣ ਕੇ gulab jamun ਨੂੰ ਤਿਆਰ ਹੋਏ ਆ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।